ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਨੀ ਜਾਖੋ, ਮੈਨੇਜਰ, ਪੰਜਾਬ ਨੈਸ਼ਨਲ ਬੈਂਕ ਮਨਸੂਰਵਾਲ ਦੋਨਾ, Kapurthala. ਮੈਂ ਆਪਣੇ ਆਪਣੇ ਸਟਾਫ ਤੇ ਸਾਰੇ ਪੰਜਾਬ ਨੈਸ਼ਨਲ ਬੈਂਕ ਪਰਿਵਾਰ ਵੱਲੋਂ ਸਾਰੇ ਕਪੂਰਥਲਾ ਵਾਸੀਆਂ ਨੂੰ ਪੱਚੀ ਦਸੰਬਰ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਨਵਾਂ ਸਾਲ ਸਾਰਿਆਂ ਦੀ ਖੁਸ਼ੀਆਂ ਖੇੜੇ ਲੈ ਕੇ ਆਵੇ। ਇਸ ਦੇ ਨਾਲ ਨਾਲ ਹੀ ਮੈਂ ਇੱਕ ਪੰਜਾਬ ਨੈਸ਼ਨਲ ਬੈਂਕ ਵੱਲੋਂ ਇੱਕ ਸਾਰਿਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ, ਇੱਕ ਸੁਨੇਹਾ ਦੇਣਾ ਚਾਹੁੰਦਾ, ਸਾਈਬਰ ਫਰਾਡਸ ਤੋਂ ਬਚੋ। ਜੇ ਤੁਹਾਨੂੰ ਕੋਈ ਵੀ ਅਨਵਾਂਟਡ ਕਾਲ, ਕੋਈ O T P ਮੰਗਣ ਵਾਸਤੇ, ਕੋਈ ਆਧਾਰ ਨੰਬਰ ਮੰਗਣ ਵਾਸਤੇ ਕਾਲ ਆਉਂਦੀ ਹੈ, ਉਸ ਦਾ ਕੋਈ ਰਿਸਪੌਂਸ ਨਹੀਂ ਦੇਣਾ ਤੁਸੀਂ ਤੇ ਉਹ ਆਪਣੀ ਇਸ ਜਿਹੜੀ ਕਾਲ ਆ ਰਹੀ ਹੈ, ਇਹਨੂੰ ਨਾਲ ਦੇ ਨਾਲ ਆਪਣੇ ਬੈਂਕ ਨੂੰ ਇਨਫੋਰਮ ਕਰਨਾ ਤੇ ਪਲੱਸ ਕਸਟਮਰ ਕੇਅਰ ਨੂੰ ਕਾਲ ਕਰਕੇ ਆਪਣੀ ਇਨਫੋਰਮੇਸ਼ਨ ਕਲੈਕਟ ਕਰ ਲੈਣਾ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਕੋਈ ਫਰਾਡ, ਕੋਈ ਅਮਾਉਂਟ, ਕਿਸੇ ਚੀਜ਼ ਦੀ ਕੋਈ ਇਦਾਂ ਦੀ ਅਮਾਉਂਟ ਨਿਕਲੀ ਤਾਂ ਨਹੀਂ ਇਸ ਫਰਾਡ ਦੇ ਕਰਕੇ। ਤੋ ਇਸ ਦੇ ਨਾਲ ਹੀ ਮੈਂ ਸਾਰੇ ਕਪੂਰਥਲਾ ਵਾਸੀਆਂ ਨੂੰ ਦੁਬਾਰਾ ਇੱਕ ਵਾਰ ਫਿਰ ਨਵੇਂ ਸਾਲ ਦੀਆਂ, ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਧੰਨਵਾਦ।